ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਵੱਖ-ਵੱਖ ਪ੍ਰੋਗਰਾਮ ਕੀਤੇ ਜਾਂਦੇ ਹਨ, ਪਰ ਫਿਰ ਵੀ ਕਈ ਸਕੂਲਾਂ ਵਾਲੇ ਪ੍ਰਸ਼ਾਸਨ ਨਾਲ ਮਿਲੀ ਭਗਤ ਕਰਕੇ ਜਾਂ ਪ੍ਰਸ਼ਾਸਨ ਦੀਆਂ ਅੱਖਾਂ ਵਿੱਚ ਮਿੱਟੀ ਪਾ ਕੇ ਸੇਫ ਸਕੂਲ ਵਾਹਨ ਦੀਆਂ ਧੱਜੀਆਂ ਉਡਾ ਰਹੇ ਹਨ। ਇਸੇ ਕਾਰਨ ਇੱਕ ਵੱਡੀ ਘਟਨਾ ਅੱਜ ਵੇਖਣ ਨੂੰ ਮਿਲੀ। ਅਬੋਹਰ ਸ਼ਹਿਰ ਦੇ ਪੰਜ ਪੀਰ ਮਹੱਲੇ ਤੋਂ ਇੱਕ ਈ ਰਿਕਸ਼ਾ ਚਾਲਕ ਬੱਚਿਆਂ ਨੂੰ ਸਮਰੱਥਾ ਤੋਂ ਵੱਧ ਈ ਰਿਕਸ਼ਾ 'ਚ ਬਿਠਾ ਕੇ ਸਕੂਲ ਲਿਜਾ ਰਿਹਾ ਸੀ ਅਤੇ ਉਸ ਦਾ ਐਕਸਲ ਟੁੱਟ ਗਿਆ, ਜਿਸ ਵਿੱਚ ਸੱਤ ਤੋਂ ਅੱਠ ਬੱਚੇ ਗੰਭੀਰ ਜ਼ਖਮੀ ਹੋ ਗਏ। ਉਹਨਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਅਬੋਹਰ ਵਿਖੇ ਭਰਤੀ ਕਰਾਇਆ ਗਿਆ ਹੈ। ਗਨੀਮਤ ਇਹ ਰਹੀ ਕਿ ਕਿਸੇ ਨੂੰ ਜ਼ਿਆਦਾ ਸੱਟਾਂ ਨਹੀਂ ਆਈਆਂ। ਮੌਕੇ ਤੇ ਸਕੂਲ ਵਾਲੇ ਅਤੇ ਬੱਚਿਆਂ ਦੇ ਪਰਿਵਾਰਕ ਮੈਂਬਰ ਵੀ ਪੁੱਜ ਗਏ। ਤੇ ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਟੇਬਲਾਂ ਤੇ ਪਏ ਛੋਟੇ-ਛੋਟੇ ਬੱਚਿਆਂ ਨੂੰ ਸੱਟਾਂ ਵੱਜੀਆਂ ਹਨ। ਇਸ ਸਬੰਧ ਵਿੱਚ ਸਕੂਲ ਵਾਲਿਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੁਝ ਵੀ ਕਹਿਣ ਤੋਂ, ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਲੋਕ ਮੌਕੇ ਤੇ ਆਮ ਲੋਕਾਂ ਦਾ ਅਤੇ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਪਰ ਇੱਥੇ ਵੱਡਾ ਸਵਾਲ ਇਹ ਹੈ, ਸੇਫ ਸਕੂਲ ਵਾਹਨ ਪਾਲਿਸੀ ਫਾਜ਼ਿਲਕਾ ਵਿੱਚ ਧੱਜੀਆਂ ਉੱਡ ਰਹੀ ਹੈ, ਉਸ ਦਾ ਕੀ ਹੋਏਗਾ? ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਪ੍ਰਭਜੋਤ, ਕਿਵੇਂ ਐਕਸੀਡੈਂਟ ਹੋਇਆ? ਤੁਸੀਂ ਵਿੱਚ ਸੀ ਰਿਕਸ਼ਾ ਦੇ?
ਉਹ ਨਾ ਅਸੀਂ ਆਟੋ ਦੇ ਵਿੱਚ ਸੀ, ਉਹ ਦੋਲੇ ਨਾ ਇੱਧਰਲੇ ਚੱਕੇ ਨਾ ਨਿਕਲ ਗਏ ਸੀਗੇ। ਇਹਨਾਂ ਨੇ ਰਿਮ ਚੱਜ ਤਰ੍ਹਾਂ ਨਹੀਂ ਪਵਾ ਰੱਖੇ ਸੀ ਤੇ ਉਹ ਮੇਰਾ ਹੱਥ ਥੱਲੇ ਆ ਗਿਆ ਇਹਦੇ ਵਿੱਚ ਤੇ ਮਤਲਬ ਇੱਥੋਂ ਪੰਦਰਾਂ ਬੱਚੇ ਸੀ, ਆਖਿਰ ਕੀ ਛੇ ਬੱਚੇ ਬਹਿੰਦੇ ਆ ਰਿਕਸ਼ਾ 'ਚ।
ਕਿੰਨੇ ਕੁ ਬੱਚੇ ਸੀ ਰਿਕਸ਼ਾ ਦੇ ਵਿੱਚ? ਤੇ ਤੁਸੀਂ ਕਦੀ ਟੋਕਿਆ ਨਹੀਂ ਉਹਨੂੰ ਬਈ ਇੰਨੇ ਬੱਚੇ ਕਿਉਂ?
ਅਸੀਂ ਇੰਨੇ ਕਹਿੰਦੇ ਹਾਂ, ਅਸੀਂ ਕਈ ਵਾਰੀ ਤਾਂ ਬੱਚੇ ਗੋਦੀਆਂ 'ਚ ਵੀ ਬਿਠਾ ਕੇ ਲੈ ਕੇ ਜਾਂਦੇ ਹਾਂ।
ਤੇ ਅੱਜ ਅ, ਜਿਹੜਾ ਜਦੋਂ ਵਿਵਹਾਰ ਸੀ ਉਹ ਜਦੋਂ ਈ ਰਿਕਸ਼ਾ ਵਾਲੇ ਦਾ ਤੁਹਾਡੇ ਰਿਸ਼ਤੇਦਾਰਾਂ ਨਾਲ ਜਾਂ ਆਟੋ ਵਾਲੇ ਨਾਲ ਕਿਵੇਂ ਸੀਗਾ? ਉਹ ਬੰਦੇ ਦਾ ਵਿਵਹਾਰ ਕਿਵੇਂ ਸੀ? ਉਹ ਗਲਤ ਬੋਲਿਆ ਸੀਗਾ?
ਹਾਂਜੀ, ਉਹ ਵੀਰੇ ਨੂੰ ਗਲਤ ਬੋਲਿਆ ਸੀ, ਆ ਹੁਣੇ ਵੀ ਬੋਲਿਆ ਸੀ।
ਠੀਕ ਹੈ ਬੇਟਾ। ਆਓਗੇ ਇਹਨਾਂ ਬਾਰੇ ਜਿਨ੍ਹਾਂ ਨੇ ਓਵਰਲੋਡ ਲਾਇਆ ਹੋਇਆ ਜੀ?
ਉੱਤੋਂ ਕਹਿੰਦਾ ਕੱਲੋ ਨਾ ਜੀ, ਮੈਂ ਤਾਂ ਸਕੂਲ ਵਾਲਿਆਂ ਨਾਲ ਵੀ ਬੰਦ ਕਰਾਂਗਾ, ਜਵਾਕ ਨਹੀਂ ਭੇਜਨੇ ਅਸੀਂ। ਤੁਸੀਂ ਕਹਿੰਦੇ ਜਵਾਕ ਨਾ ਭੇਜੋ, ਤੁਹਾਨੂੰ ਬੰਦਾ ਬਣਾਵਾਂਗਾ ਬੰਦਾ ਤੁਹਾਨੂੰ। ਵੱਡਾ ਬਜ਼ੁਰਗ ਹੈ, ਚਪੇੜੇ ਮਾਰ ਮਾਰ ਤੈਨੂੰ ਅਕਲ ਸਿਖਾ ਦਿੰਦਾ ਮੈਂ ਹੁਣ।
ਕੰਮ ਕਰ ਯਾਰ, ਚਪੇੜੇ ਮਾਰਨ ਵਾਲਾ ਜੰਮਿਆ ਤੂੰ।
ਹਾਂ, ਜੰਮਿਆ ਤੂੰ।
ਚਪੇੜੇ ਮਾਰ ਕੇ ਵਿਖਾ।
ਕਰਦੇ ਹੋ ਜੇ ਈ ਰਿਕਸ਼ਾ ਚਾਲਕ ਦੇ ਖਿਲਾਫ ਤੁਸੀਂ?
ਮੈਂ ਇਹਨਾਂ ਦੇ ਓਵਰਲੋਡ ਈ ਰਿਕਸ਼ਾ ਚਲਾਉਂਦੇ, ਕੱਲ ਨੂੰ ਬੱਚੇ ਨੂੰ ਕਿਸੇ ਨੂੰ ਕੁਝ ਹੋ ਜਾਂਦਾ, ਕੀ ਜ਼ਿੰਮੇਵਾਰ ਨੇ ਇਹ ਆਪ?
ਅੱਜ ਕਿੰਨੇ ਬੱਚੇ ਸੀ ਤੁਹਾਡੇ ਜੀ?
ਇਹ ਦਸ ਪੰਦਰਾਂ ਬੱਚੇ ਹੈਗੇ ਨੇ, ਪਹਿਲਾਂ ਵੀ ਇਹਨਾਂ ਦਾ ਇੱਕ ਟੁੱਟਿਆ ਜੀ ਇਹਨਾਂ ਦਾ।
ਅੱਛਾ ਜੀ।
ਸਾਡੇ ਸਾਰੇ ਦਸ ਪੰਦਰਾਂ ਕਰਨੇ, ਇਹਨਾਂ ਦਾ ਪੂਰਾ ਮੱਕੂ ਬੰਨਾਂਗੇ ਜੇ ਇਹਨਾਂ ਨੇ ਜਿਹੜਾ ਗਲਤ ਕੰਮ ਕੀਤਾ। ਸਕੂਲ ਨਾਲ ਵੀ ਗੱਲ ਕਰਾਂਗੇ ਇਸ ਗੱਲ।
ਇਹ ਚੋਟਾਂ ਵੀ ਬੱਚੇ ਬੱਚੇ ਨੂੰ ਵੱਜੀਆਂ ਨੇ?
ਹਾਂਜੀ ਵੀਰੇ, ਜੇ ਬੱਚੇ ਛੋਟੇ ਹੈਗੇ ਆ, ਜੇ ਕੁਛ ਹੋ ਜਾਂਦਾ ਕੌਣ ਜ਼ਿੰਮੇਵਾਰ ਸੀ? ਇਹੀ ਸੀਗੇ ਆਟੋ ਵਾਲੇ।
ਕੀ ਆਟੋ ਵਾਲੇ ਅੱਗੋਂ ਕੀ ਕਹਿੰਦੇ ਨੇ ਜੀ?
ਉਹ ਤਾਂ ਮੰਨਦੇ ਨਹੀਂ ਆਪਦੀ ਗਲਤੀ, ਮੰਨਦੇ ਪਏ ਆ ਆਪਦੀ ਗਲਤੀ, ਉਹ ਅੱਗੋਂ ਗਲ ਪੈਂਦੇ ਪਏ ਆ।
ਪਲਟਿਆ, ਕਿੰਨੇ ਬੱਚੇ ਘਾਇਲ ਆਏ ਨੇ ਜੀ ਔਰ ਕੀ ਹਾਲਾਤ ਨੇ ਬੱਚਿਆਂ ਦੇ?
ਹਾਂਜੀ, ਇੱਕ ਆਟੋ ਪਲਟਿਆ, ਸਕੂਲ ਦਾ ਆਟੋ ਸੀ, ਅਮਨ ਮਾਡਲ ਸਕੂਲ ਦਾ ਸੀ ਆਟੋ। ਆਟੋ ਪਲਟਿਆ, ਜਿਹਦੇ ਚ ਸਾਡੇ ਕੋਲ ਅੱਠ ਦਸ ਬੱਚੇ ਘਾਇਲ ਆਏ ਆ। ਬੱਚਿਆਂ ਦੀ ਕੰਡੀਸ਼ਨ ਠੀਕ ਹੈ, ਸਾਰਿਆਂ ਨੂੰ ਫਸਟ ਏਡ ਦੇ ਦਿੱਤੀ ਹੋਈ ਹੈ।
ਤੇ ਕੋਈ ਜ਼ਿਆਦਾ ਚੋਟ ਤਾਂ ਨਹੀਂ ਕਿਸੇ ਬੱਚੇ ਦੇ ਜ਼ਿਆਦਾ ਕੋਈ?
ਨਹੀਂ ਨਹੀਂ, ਠੀਕ ਹੈ ਬੱਚੇ ਤਾਂ ਸਾਰੇ ਠੀਕ ਹੈ ਜੀ, ਹਾਂਜੀ।
ਕਿੰਨੇ ਕੁ ਉਮਰ ਦੇ ਬੱਚੇ ਨੇ ਜੀ?
ਬੱਚੇ ਹੈਗੇ ਅੱਠ ਸਾਲ ਦਾ, ਕੋਈ ਤੇਰਾਂ ਸਾਲ ਦਾ, ਕੋਈ ਦਸ ਸਾਲ ਦਾ ਹੈਗਾ, ਛੋਟੇ ਬੱਚੇ ਸਾਰੇ।
ਠੀਕ ਹੈ sir.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।